ਮਾਹੌਲ 'ਚ ਬੈਠ ਕੇ ਤੇ ਇੱਕ ਦੂਸਰੇ ਦੇ ਨਾਲ ਸਾਰੇ ਗਿਲੇ ਸ਼ਿਕਵਿਆਂ ਨੂੰ ਭੁਲਾ ਰਹੇ ਹਾਂ।
ਸੋ ਪਿਛਲੇ ਦਿਨਾਂ ਦੇ ਵਿੱਚ ਜੋ ਵਿਵਾਦ ਚੱਲ ਰਿਹਾ ਸੀ, ਉਹਨੂੰ ਲੈ ਕੇ ਸਾਡੇ ਸੀਨੀਅਰ, ਸਾਡੇ ਹਮੀਦ ਮਸੀਹ ਜੀ ਪ੍ਰਧਾਨ ਜੀ
ਤੇ ਭਵਿੱਖ ਦੇ ਵਿੱਚ ਅਸੀਂ ਮਿਲ ਜੁਲ ਕੇ ਚੱਲਣਾ, ਕਿਉਂਕਿ ਸਾਨੂੰ ਆਪਸੀ ਲੜਾਈਆਂ ਤੋਂ ਬਚ ਕੇ ਰਹਿਣਾ ਚਾਹੀਦਾ।
ਤੁਸੀਂ ਦੇਖ ਰਹੇ ਹੋ Sach Di Awaaz Channel ਔਰ ਮੈਂ ਨਵਜੋਤ ਗਿੱਲ ਅੱਜ ਤੁਹਾਡੇ ਸਭ ਨਾਲ ਇੱਕ ਵੱਡੀ ਖਬਰ ਨੂੰ ਸਾਂਝਾ ਕਰਨ ਜਾ ਰਹੇ ਹਾਂ। ਪਰ ਉਸ ਤੋਂ ਪਹਿਲਾਂ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ Sach Di Awaaz Channel ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਤੁਹਾਡੇ ਤੱਕ ਹਰ ਇੱਕ ਖਬਰ ਸਭ ਤੋਂ ਪਹਿਲਾਂ ਪਹੁੰਚ ਸਕੇ। ਹੁਣ ਗੱਲ ਕਰਦੇ ਹਾਂ ਕ੍ਰਿਸਚਨ ਭਾਈਚਾਰੇ ਨਾਲ ਸੰਬੰਧਿਤ ਵੱਡੀ ਖਬਰ ਦੀ। ਬੀਤੇ ਕੁਝ ਸਮੇਂ ਤੋਂ ਪਾਸਟਰ ਸੁਖਪਾਲ ਰਾਣਾ ਮਿਨਿਸਟਰੀ ਤੇ ਪਾਸਟਰ ਅੰਕੁਰ ਨਰੂਲਾ ਮਿਨਿਸਟਰੀ ਵਿੱਚ ਕੁਝ ਮਤਭੇਦ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ, ਜਿਸ ਤੋਂ ਬਾਅਦ ਕ੍ਰਿਸਚਨ ਮੂਵਮੈਂਟ ਪੰਜਾਬ ਦੇ ਪ੍ਰਧਾਨ ਹਮੀਦ ਮਸੀਹ ਵੱਲੋਂ ਇੱਕ ਵੱਡਾ ਰੋਲ ਅਦਾ ਕਰਦੇ ਹੋਏ ਦੋਵਾਂ ਮਿਨਿਸਟਰੀਆਂ ਦੇ ਪ੍ਰਧਾਨ ਨਾਲ ਗੱਲ ਕਰਕੇ ਇੱਕ ਮੰਚ ਤੇ ਇਕੱਠਾ ਕੀਤਾ ਗਿਆ ਤੇ ਪ੍ਰਧਾਨ ਹਮੀਦ ਮਸੀਹ ਵੱਲੋਂ ਦੋਵਾਂ ਮਿਨਿਸਟਰੀਆਂ ਵਿੱਚ ਸਮਝੌਤਾ ਕਰਵਾ ਦਿੱਤਾ ਗਿਆ ਤੇ ਵੱਡਾ ਦਿਲ ਰੱਖਦੇ ਹੋਏ ਪ੍ਰਧਾਨ ਜੌਨ ਕੋਟਲੀ ਨੇ ਸਾਰੇ ਗਿਲੇ ਸ਼ਿਕਵੇ ਨੂੰ ਦੂਰ ਕਰਦੇ ਹੋਏ ਜਤਿੰਦਰ ਮਸੀਹ ਗੌਰਵ ਨਾਲ ਦੋਸਤੀ ਦੇ ਹੱਥ ਨੂੰ ਵਧਾਇਆ, ਤਾਂ ਜੋ ਮਸੀਹ ਸਮਾਜ ਵਿੱਚ ਇੱਕ ਚੰਗਾ ਮੈਸੇਜ ਆ ਸਕੇ। ਨਾਲ ਹੀ ਉਹਨਾਂ ਨੇ ਪ੍ਰਧਾਨ ਹਮੀਦ ਮਸੀਹ ਜੀ ਦਾ ਇਸ ਉਪਰਾਲੇ ਲਈ ਧੰਨਵਾਦ ਵੀ ਕੀਤਾ। ਪ੍ਰਧਾਨ ਗੌਰਵ ਜੀ ਨੇ ਵੀ ਸਾਰੇ ਮਤਭੇਦ ਨੂੰ ਖਤਮ ਕਰਦੇ ਹੋਏ ਕਿਹਾ ਕਿ ਭਵਿੱਖ ਵਿੱਚ ਦੁਬਾਰਾ ਇਸ ਤਰ੍ਹਾਂ ਨਾ ਹੋਵੇ, ਪ੍ਰਾਰਥਨਾ ਕਰਦੇ ਹਾਂ ਔਰ ਇਸ ਲਈ ਅਸੀਂ ਭਰੋਸਾ ਵੀ ਦਿਵਾਉਂਦੇ ਹਾਂ ਕਿ ਕਦੀ ਵੀ ਸਾਡੇ ਵੱਲੋਂ ਪਹਿਲ ਨਹੀਂ ਕੀਤੀ ਜਾਵੇਗੀ। ਬਾਕੀ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ।
ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਹਮੀਦ ਮਸੀਹ, ਪ੍ਰਧਾਨ ਪੰਜਾਬ ਕ੍ਰਿਸਚਨ ਮੂਵਮੈਂਟ। ਮੇਰੇ ਨਾਲ ਪ੍ਰਧਾਨ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਜਤਿੰਦਰ ਮਸੀਹ ਗੌਰਵ ਜੀ, ਉਹਨਾਂ ਦੇ ਨਾਲ ਐਕਸ਼ਨ ਕਮੇਟੀ ਦੇ ਕੋਆਰਡੀਨੇਟਰ ਵਿਲਾਇਤ ਮਸੀਹ ਬੰਟੀ ਜੀ, ਰਾਜੂ ਜੀ, ਮੇਰੇ ਸੱਜੇ ਪਾਸੇ ਜੌਨ ਕੋਟਲੀ ਜੀ, ਉਹਨਾਂ ਦੇ ਨਾਲ ਲਵ ਜੀ ਔਰ ਪਾਸਟਰ ਪਾਦਰੀ ਸਾਹਿਬ ਜੀ। ਅੱਜ ਅਸੀਂ ਸਾਰੇ ਇਸ ਕਰਕੇ ਇਕੱਠੇ ਹੋਏ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਕੁਝ ਆਪਸੀ ਮਿਸਅੰਡਰਸਟੈਂਡਿੰਗ ਹੋ ਗਈਆਂ, ਜਿਹਦੇ ਕਰਕੇ ਇਹ ਜਿਹੜੀਆਂ ਦੋਨੋਂ ਮਿਨਿਸਟਰੀਆਂ ਦੇ ਜਿਹੜੇ ਪ੍ਰਧਾਨ ਸੀ ਜਾਂ ਇਹਨਾਂ ਦੇ ਜਿਹੜੇ ਕਾਰਕੁਨ ਸਨ, ਉਹਨਾਂ ਦੇ ਵਿੱਚ ਮਿਸਅੰਡਰਸਟੈਂਡਿੰਗ ਦੀ ਵਜ੍ਹਾ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਦੂਜੇ ਦੇ ਵਿਰੁੱਧ ਜਿਹੜੇ ਸੀ ਉਹ ਗੱਲਾਂ ਬਾਤਾਂ ਕਰਨ ਲੱਗ ਪਏ। ਉਹਦੇ ਨਾਲ ਜਿਹੜੀ ਸੀ ਆਪਸੀ ਜਿਹੜੀ ਤਲਖੀ ਸੀ ਉਹ ਵਧੀ। ਉਹਦੇ ਨਾਲ ਸਾਨੂੰ ਸਾਰਿਆਂ ਨੂੰ, ਇਹਨਾਂ ਨੂੰ ਇਕੱਲਿਆਂ ਨੂੰ ਨਹੀਂ, ਪੂਰੀ ਸਮਾਜ ਨੂੰ, ਮਸੀਹ ਕੌਮ ਨੂੰ ਇਹਦੇ ਲਈ ਨੁਕਸਾਨ ਹੋਇਆ। ਔਰ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਅਸੀਂ ਇਸ ਜਗ੍ਹਾ ਤੇ ਇਕੱਠੇ ਹੋਏ ਹਾਂ। ਇਸ ਕਰਕੇ ਇਕੱਠੇ ਹੋਏ ਹਾਂ ਕਿ ਜਿਹੜਾ ਆਪਸੀ ਮਨਮੁਟਾਵ ਆ, ਇਹਨੂੰ ਖਤਮ ਕੀਤਾ ਜਾਵੇ, ਤਾਂ ਕਿ ਜਿਹੜੇ ਸਾਡੇ ਵਿਰੋਧੀ ਨੇ, ਉਹ ਤੇ ਪਹਿਲੇ ਬੜੇ ਐਕਟਿਵ ਹੈਗੇ ਆ, ਜਿਹੜੇ ਕਿ ਇਹ ਸੋਚਦੇ ਆ ਕਿ ਅਸੀਂ ਕ੍ਰਿਸਚਨ ਕਮਿਊਨਿਟੀ ਨੂੰ ਦਬਾਉਣਾ ਹੈ, ਉਹਨਾਂ ਨੂੰ ਥੱਲੇ ਰੱਖਣਾ ਹੈ। ਔਰ ਬਹੁਤ ਸਾਰੀਆਂ ਸ਼ਕਤੀਆਂ ਜਿਹੜੀਆਂ ਸਾਡੇ ਵਿਰੁੱਧ ਕੰਮ ਕਰਦੀਆਂ ਪਈਆਂ ਨੇ ਔਰ ਕਿਸੇ ਸਮੇਂ ਸਮੇਂ ਤੋਂ ਕੁਛ ਨਾ ਕੁਛ ਲੋਕੀ ਆ ਕੇ ਸਾਡੇ ਵਿਰੁੱਧ ਕੰਮ ਕਰਦੇ ਨੇ। ਜਦ ਪਹਿਲੇ ਇਹ ਇਕੱਠੇ ਸੀਗੇ ਤੇ ਕਿਸੇ ਦੀ ਵੀ ਪੰਜਾਬ ਵਿੱਚ ਹਿੰਮਤ ਨਹੀਂ ਸੀ ਪੈਂਦੀ ਕਿ ਉਹ ਪੰਜਾਬ ਦੇ ਕ੍ਰਿਸਚਨਾਂ ਦੇ ਉੱਤੇ ਜਾਂ ਪੂਰੇ ਇੰਡੀਆ ਦੇ ਕ੍ਰਿਸਚਨਾਂ ਦੇ ਉੱਤੇ ਕੋਈ ਇੱਦਾਂ ਦੇ ਇਲਜ਼ਾਮ ਲਾ ਕੇ ਤੇ ਸਾਨੂੰ ਕੋਈ ਥੱਲੇ ਦੱਬ ਦਿੱਤਾ ਜਾਵੇ। ਔਰ ਪੰਜਾਬ ਇੱਕ ਇੱਦਾਂ ਦੀ ਸਟੇਟ ਸੀ ਜਿਹਦੇ ਵਿੱਚ ਕ੍ਰਿਸਚਨ ਜਿਹੜਾ ਸਭ ਤੋਂ ਵੱਡੇ ਪੈਮਾਨੇ ਤੇ ਅੱਗੇ ਹੋ ਕੇ ਕੰਮ ਕਰਦਾ ਸੀ ਤੇ ਉਹਦੇ ਨਾਲ ਪੂਰੇ ਇੰਡੀਆ ਦੇ ਜਿਹੜੇ ਕ੍ਰਿਸਚਨ ਸਨ, ਉਹਨਾਂ ਦਾ ਸਿਰ ਉੱਚਾ ਰਹਿੰਦਾ ਸੀ। ਔਰ ਅੱਜ ਇਹ ਸਾਰਾ ਗੱਲ ਹੋਣ ਦੀ ਵਜ੍ਹਾ ਕਰਕੇ ਨਾ ਥੋੜ੍ਹੀ ਪ੍ਰੋਬਲਮ ਆਈ ਸੀ। ਉਹਦੇ ਲਈ ਅਸੀਂ ਸਾਰੀਆਂ ਦੋਨੋਂ ਮਿਨਿਸਟਰੀਆਂ ਇਕੱਠੀਆਂ ਹੋ ਕੇ ਬੈਠੀਆਂ ਨੇ। ਉਹਦੇ ਵਿੱਚ ਜਿਹੜੇ ਇਹਨਾਂ ਦੇ ਆਪਸੀ ਜਿਹੜੇ ਗਿਲੇ ਸ਼ਿਕਵੇ ਸੀ, ਉਹ ਖਤਮ ਕਰ ਦਿੱਤੇ ਗਏ ਨੇ। ਤੇ ਅੱਜ ਤੋਂ ਬਾਅਦ ਦੋਨੋਂ ਮਿਨਿਸਟਰੀਆਂ ਦੇ ਜਿਹੜੇ ਪ੍ਰਧਾਨ ਜਾਂ ਉਹਨਾਂ ਦੇ, ਸੌਰੀ, ਗਲੋਬਲ ਕ੍ਰਿਸਚਨ ਸਪੋਰਟਸ ਕਮੇਟੀ ਦੇ ਪ੍ਰਧਾਨ, ਉਹਨਾਂ ਦੀ ਟੀਮ, ਉਧਰ ਰਾਣਾ ਮਿਨਿਸਟਰੀ ਦੇ ਪ੍ਰਧਾਨ ਔਰ ਉਹਨਾਂ ਦੀ ਜਿਹੜੀ ਟੀਮ ਹੈ, ਇਹ ਅੱਜ ਤੋਂ ਬਾਅਦ ਇੱਕ ਦੂਜੇ ਦੇ ਵਿਰੁੱਧ ਆਪਸੀ ਭਾਈਚਾਰਾ ਬਣਾ ਕੇ ਰਹੂਗੀ। ਔਰ ਜੋ ਵੀ ਇੱਕ ਦੂਜੇ ਦੇ ਵਿਰੁੱਧ ਇਹਨਾਂ ਨੇ ਕਿਸੇ ਦੇ ਬਰਖਲਾਫ ਐਪਲੀਕੇਸ਼ਨਾਂ ਦਿੱਤੀਆਂ ਨੇ, ਚਾਹੇ ਉਹ ਪੁਲਿਸ ਪ੍ਰਸ਼ਾਸਨ ਵਿੱਚ ਆ, ਚਾਹੇ ਉਹ ਸਿਵਲ ਪ੍ਰਸ਼ਾਸਨ ਵਿੱਚ ਆ, ਚਾਹੇ ਉਹ ਥਾਣੇ ਦੇ ਵਿੱਚ ਕਿਸੇ ਦੇ ਬਰਖਲਾਫ ਐਪਲੀਕੇਸ਼ਨ, ਚਾਹੇ ਕੋਈ ਪਰਚਾ ਦਰਜ ਹੋਇਆ, ਉਹ ਸਾਰਿਆਂ ਨੂੰ ਇਹ ਦੋਨੋਂ ਧਿਰਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਉਹਨਾਂ ਸਾਰਿਆਂ ਨੂੰ ਖਤਮ ਕਰਨਗੇ। ਔਰ ਅੱਜ ਤੋਂ ਬਾਅਦ ਇਹ ਕਿਸੇ ਦੇ ਵਿਰੁੱਧ ਵੀ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਏਗੀ। ਔਰ ਅੱਜ ਤੋਂ ਬਾਅਦ ਇਹਨਾਂ ਦਾ ਆਪਸੀ ਮੇਲ ਮਿਲਾਪ ਜਿੱਦਾਂ ਪਹਿਲੇ ਸੀ, ਉਸੇ ਤਰੀਕੇ ਨਾਲ ਰਹੇਗਾ। ਮੈਂ ਬੇਨਤੀ ਕਰੂੰਗਾ ਗੌਰਵ ਜੀ ਨੂੰ ਕੋਈ ਇਹਦੇ ਉੱਤੇ ਦੋ ਚਾਰ ਸ਼ਬਦ ਕਰਨ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਮੈਂ ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਪਰਮੇਸ਼ਰ ਨੇ ਸਾਰੇ ਭਰਾਵਾਂ ਨੂੰ ਇਕੱਠਾ ਕੀਤਾ। ਸੋ ਪਿਛਲੇ ਦਿਨਾਂ ਦੇ ਵਿੱਚ ਜੋ ਵਿਵਾਦ ਚੱਲ ਰਿਹਾ ਸੀ, ਉਹਨੂੰ ਲੈ ਕੇ ਸਾਡੇ ਸੀਨੀਅਰ, ਸਾਡੇ ਹਮੀਦ ਮਸੀਹ ਜੀ ਪ੍ਰਧਾਨ ਜੀ, ਇਹਨਾਂ ਨੇ ਅੱਜ ਬੈਠ ਕੇ ਦੋਵਾਂ ਧਿਰਾਂ ਨੂੰ ਸਾਨੂੰ ਬਿਠਾਇਆ ਵਾ ਔਰ ਅਸੀਂ ਪ੍ਰਣ ਕੀਤਾ ਵੀ ਆਪਸ ਵਿੱਚ ਅਸੀਂ ਪਿਆਰ ਦੇ ਨਾਲ ਇੱਕ ਦੂਜੇ ਦੇ ਨਾਲ ਮਾਨ ਸਤਿਕਾਰ ਦੇ ਨਾਲ ਚੱਲਾਂਗੇ। ਔਰ ਮੈਂ ਵਿਸ਼ਵਾਸ ਦਿਵਾਉਂਦਾ ਵੀ ਸਾਡੇ ਵੱਲੋਂ ਕਦੀ ਵੀ ਇਸ ਚੀਜ਼ ਦੀ ਪਹਿਲ ਨਹੀਂ ਕੀਤੀ ਜਾਏਗੀ ਵੀ ਕਿਸੇ ਦੇ ਖਿਲਾਫ ਅਸੀਂ ਬੋਲੀਏ। ਆਪਾਂ ਮਿਲ ਕੇ ਸਾਰੇ ਰਵਾਂਗੇ ਔਰ ਪ੍ਰਭੂ ਦੇ ਨਾਮ ਨੂੰ ਮਹਿਮਾ ਦੇਵਾਂਗੇ ਔਰ ਪ੍ਰਭੂ ਦੀ ਮਹਿਮਾ ਦੇ ਲਈ ਸਾਰੇ ਮਿਲ ਕੇ ਕੰਮ ਕਰਦੇ ਰਵਾਂਗੇ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।
ਮੈਂ ਹੁਣ ਬੇਨਤੀ ਕਰੂੰਗਾ ਜੌਨ ਕੋਟੀ ਸਿੰਘ ਤੋਂ ਵੀ ਦੋ ਚਾਰ ਲਫ਼ਜ਼ ਬੋਲਣ।
ਸਭ ਨੂੰ ਜੈ ਮਸੀਹ ਦੀ। ਸਭ ਤੋਂ ਪਹਿਲੇ ਪਰਮੇਸ਼ਵਰ ਜੀ ਦਾ ਧੰਨਵਾਦ ਕਰਦੇ ਹਾਂ ਔਰ ਉਸ ਤੋਂ ਬਾਅਦ ਧੰਨਵਾਦ ਕਰਦੇ ਹਾਂ ਪ੍ਰਭੂ ਦੇ ਸੇਵਕਾਂ ਦਾ ਔਰ ਉਸ ਤੋਂ ਬਾਅਦ ਧੰਨਵਾਦ ਕਰਦੇ ਹਾਂ ਸਾਡੇ ਬਹੁਤ ਹੀ ਅਜ਼ੀਜ਼, ਸਾਡੇ ਬਜ਼ੁਰਗਵਾਰ ਸ਼੍ਰੀ ਹਮੀਦ ਮਸੀਹ ਜੀ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ ਕਿ ਸਾਰੇ ਆਪਾਂ ਮਿਲ ਕੇ ਬੈਠੀਏ ਔਰ ਸਾਰੇ ਗਿਲੇ ਸ਼ਿਕਵੇ ਦੂਰ ਕਰੀਏ, ਕਿਉਂਕਿ ਕਲਾਮ 'ਚ ਲਿਖਿਆ ਕਿੰਨੀ ਚੰਗੀ ਗੱਲ ਹੈ ਕਿ ਭਾਈ ਤੇ ਭਾਈ ਮਿਲ ਕੇ ਵਸਣ। ਸੋ ਪਰਮੇਸ਼ਵਰ ਦਾ ਫਿਰ ਦੁਬਾਰਾ ਤੋਂ ਧੰਨਵਾਦ ਕਰਦੇ ਹਾਂ। ਔਰ ਬੀਤੇ ਦਿਨਾਂ ਦੇ ਵਿੱਚ ਜਿਹੜਾ ਅਸੀਂ ਇੱਕ ਦੂਸਰੇ ਦੇ ਖਿਲਾਫ ਜਿਹੜੇ ਕੋਈ ਸੋਸ਼ਲ ਮੀਡੀਆ ਤੇ ਕੋਈ ਐਕਟੀਵਿਟੀ ਕਰ ਰਹੇ ਸੀ ਜਾਂ ਸਾਡੇ ਵੱਲੋਂ ਕੋਈ ਵੀਡੀਓਜ਼ ਪਾਈਆਂ ਜਾਂਦੀਆਂ ਸੀ ਜਾਂ ਇਹਨਾਂ ਵੀਰਾਂ ਵੱਲੋਂ ਕੋਈ ਵੀਡੀਓਜ਼ ਪਾਈਆਂ ਜਾਂਦੀਆਂ ਸੀਗੀਆਂ, ਅਸੀਂ ਹੁਣ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਸਾਰਾ ਭਾਈਚਾਰੇ, ਸਾਰੇ ਵੀਰ ਇੱਕ ਅੱਛੇ ਮਾਹੌਲ 'ਚ ਬੈਠ ਕੇ ਇੱਕ ਦੂਸਰੇ ਦੇ ਨਾਲ ਸਾਰੇ ਗਿਲੇ ਸ਼ਿਕਵਿਆਂ ਨੂੰ ਭੁਲਾ ਰਹੇ ਹਾਂ ਔਰ ਇੱਕ ਦੂਸਰੇ ਦੇ ਖਿਲਾਫ ਜਿਹੜੀਆਂ ਕੋਈ ਸ਼ਿਕਾਇਤਾਂ ਵਗੈਰਾ ਕਿਤੇ ਸਾਰਿਆਂ ਨੂੰ ਰਿਮੂਵ ਕਰ ਰਹੇ ਹਾਂ। ਔਰ ਭਵਿੱਖ ਦੇ ਵਿੱਚ ਅਸੀਂ ਇਹ ਚਾਹੁੰਦੇ ਹਾਂ ਔਰ ਪ੍ਰਣ ਵੀ ਕਰ ਰਹੇ ਹਾਂ ਕਿ ਭਵਿੱਖ ਦੇ ਵਿੱਚ ਅਸੀਂ ਮਿਲ ਜੁਲ ਕੇ ਚੱਲਣਾ, ਕਿਉਂਕਿ ਸਾਨੂੰ ਆਪਸੀ ਲੜਾਈਆਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਔਰ ਜਿਹੜੀ ਬਾਹਰੀ ਸ਼ਕਤੀਆਂ ਜਿਹੜੀਆਂ ਸਾਡੇ ਸਮਾਜ ਨੂੰ ਕਮਜ਼ੋਰ ਕਰਨ ਦੇ ਵਿੱਚ ਜੀ ਤੋੜ ਮਿਹਨਤ ਕਰ ਰਹੀਆਂ, ਜਿਵੇਂ ਕਿ ਧੀਰੇਂਦਰ ਸ਼ਾਸਤਰੀ ਵਰਗੇ ਜਿਹੜੇ ਸਾਡੇ ਸਮਾਜ ਨੂੰ ਹਮੇਸ਼ਾ ਹੀ ਟਾਰਗੇਟ ਕਰਦੇ ਆ, ਇਸ ਤਰੀਕੇ ਦੀਆਂ ਹੋਰ ਵੀ ਬੜੇ ਛੁੱਟ-ਪੁੱਟ ਜਿਹੜੀਆਂ ਕੋਈ ਕੀੜੇ ਮਕੌੜੇ ਜਿਹੜੇ ਇਸ ਤਰੀਕੇ ਦੇ ਪ੍ਰੈਕਟਿਸ ਕਰ ਰਹੇ ਨੇ ਕਿ ਮਸੀਹ ਭਾਈਚਾਰੇ ਨੂੰ ਢਾਹ ਲਾਈ ਜਾਵੇ, ਉਹਨਾਂ ਨੂੰ ਇਸ ਮਨਸੂਬਿਆਂ ਦੇ ਵਿੱਚ ਕਦੇ ਵੀ ਕਾਮਯਾਬ ਹੋਣ ਨਹੀਂ ਦਿੱਤਾ ਜਾਊਗਾ। ਸੋ ਅੱਜ ਤੋਂ ਅਸੀਂ ਇਹ ਪ੍ਰਣ ਕਰਦੇ ਹਾਂ ਕਿ ਅਸੀਂ ਰਲ ਮਿਲ ਕੇ ਚੱਲਾਂਗੇ, ਸਮਾਜ ਦੀ ਤਰੱਕੀ ਬਿਹਤਰੀ ਵਾਸਤੇ ਕੰਮ ਕਰਾਂਗੇ ਔਰ ਆਪਸੀ ਜਿਹੜਾ ਭਵਿੱਖ ਦੇ ਵਿੱਚ ਕੋਈ ਵੀ ਕਿਸੇ ਦੇ ਖਿਲਾਫਤ ਵਾਲੀ ਕੋਈ ਵੀਡੀਓਜ਼ ਜਾਂ ਕਿਸੇ ਦੇ ਖਿਲਾਫਤ ਵਾਲੇ ਕੋਈ ਬਿਆਨ ਜਾਂ ਕੋਈ ਇਸ ਤਰੀਕੇ ਦੀ ਕੋਈ ਵੀ ਕਾਰਵਾਈ ਨੂੰ ਅਸੀਂ ਅੰਜਾਮ ਨਹੀਂ ਦੇਵਾਂਗੇ। ਧੰਨਵਾਦ, ਜੈ ਮਸੀਹ ਕੀ, ਸ਼ੁਕਰੀਆ।
ਮੈਂ ਬੇਨਤੀ ਕਰਾਂਗਾ ਭਾਈ ਸਾਹਿਬ ਛੋਟੀ ਜਿਹੀ ਦੁਆ ਕਰੋ ਸਾਡੇ ਨਾਲ।
ਠੀਕ ਹੈ। ਸਾਮਰਥੀ ਸੱਚੇ ਮਹਾਨ ਜੀਵਤੇ ਪਰਮੇਸ਼ਵਰ, ਤੁਹਾਡਾ ਬਹੁਤ ਸਾਰਾ ਧੰਨਵਾਦ ਕਰਦੇ ਹੋਏ ਮੇਰੇ ਪਿਤਾ, ਅੱਜ ਤੁਸੀਂ ਸਾਡੇ ਮੇਲ ਕਰਾਇਆ, ਜਿਸ ਤਰ੍ਹਾਂ ਕਲਾਮ ਦੇ ਵਿੱਚ ਲਿਖਿਆ ਕਿ ਨਾ ਸੋਨਾ ਔਰ ਧਾਗਾ ਔਰ ਜਿਹੜਾ ਜਿਸ ਜਗ੍ਹਾ ਤੇ ਇੱਕ ਵਾਰ ਮਿਲ ਕੇ ਰਹਿਣ। ਔਰ ਮੇਰੇ ਮਹਾਨ ਪਿਆਰੇ ਪਰਮੇਸ਼ਵਰ, ਤੁਸੀਂ ਸਾਨੂੰ ਮਿਲਾਇਆ ਔਰ ਜੀਵਤੇ ਪਰਮੇਸ਼ਵਰ ਸਾਡੇ ਸਭਨਾਂ ਨੂੰ ਇੱਕ ਦੂਜੇ ਦੇ ਪ੍ਰਤੀ ਬਹੁਤ ਸਾਰਾ ਆਦਰ, ਬਹੁਤ ਸਾਰਾ ਪ੍ਰੇਮ ਔਰ ਵਧਾ ਚੁੱਕੇ, ਤਾਂ ਜੋ ਮੇਰੇ ਮਹਾਨ ਪਿਆਰੇ ਪਰਮੇਸ਼ਵਰ ਤੁਹਾਡੇ ਰਾਜ ਦੇ ਵਿੱਚ ਮੇਰੇ ਪਿਤਾ ਜੋ ਮਿਹਨਤ ਕਰਦੇ ਉਸ ਮਿਹਨਤ ਦਾ ਇੱਕ ਵੱਡਾ ਪ੍ਰਤੀਫਲ ਪਾਈਏ। ਐ ਮੇਰੇ ਸਰਵਸ਼ਕਤੀਮਾਨ ਸੱਚੇ ਪਿਤਾ, ਤੁਸੀਂ ਸਾਨੂੰ ਸਭਨਾਂ ਨੂੰ ਆਪਣੇ ਪਵਿੱਤਰ ਆਤਮਾ ਦੀ ਅਗਵਾਈ ਦੇ ਨਾਲ ਇਸਤੇਮਾਲ ਕਰ ਚੁੱਕੇ, ਯੀਸ਼ੂ ਪ੍ਰਭੂ ਦੇ ਨਾਮ 'ਚ।
ਆਮੀਨ। ਹੁਣ ਮੈਂ ਬੇਨਤੀ ਕਰਾਂਗਾ ਜੋਨ ਕੋਟਲੀ ਜੀ ਨੂੰ, ਗੌਰਵ ਜੀ ਨੂੰ ਕਿ ਉਹ ਉੱਠਣਗੇ, ਜੱਫੀ ਪਾ ਕੇ ਮਿਲਣਗੇ।
ਥੋੜੀ ਜਗ੍ਹਾ ਦੋਗੇ?
ਹਾਂਜੀ, ਜੱਫੀ ਘੋਟਣੀ ਪੈਣੀ ਚਾਹੀਦੀ। ਆ ਜਾ ਲੱਗੀ।
ਆ ਜਾਓ ਰਣਜੀਤ ਭਾਜੀ।
ਤੁਸੀਂ ਉੱਠੋ ਰਾਜੂ ਜੀ। ਲਓ, ਲਓ, ਲਓ।